ਘੁੰਮਣ ਸਾਹਿਬ, ਪ੍ਰਧਾਨ ਮੰਤਰੀ ਸਾਡੇ ਜਾ ਕੇ ਆਏ ਨੇ ਉੱਥੇ, ਤੁਸੀਂ ਵੀ ਦੇਖੇ ਵੀਡੀਓ ਬੜੇ ਆ ਰਹੇ ਨੇ, ਰੁਮਾਲਾ ਸਾਹਿਬ ਭੇਂਟ ਕਰ ਰਹੇ ਆ, ਮੱਥਾ ਟੇਕ ਰਹੇ ਆ, ਲੰਗਰ ਦਾਲ ਵਾਲੇ ਕੜਾਹੇ 'ਚ ਵੀ ਉਹ ਕੜਛਾ ਮਾਰ ਰਹੇ ਆ, ਪ੍ਰਸ਼ਾਦੇ ਵਰਤਾ ਵੀ ਰਹੇ ਆ, ਛਕਿਆ ਵੀ ਹੈ। ਸੋ ਚਲੇ ਗਏ ਉੱਥੇ ਤਾਂ ਇਸ਼ੂ ਕਿਉਂ ਕ੍ਰੀਏਟ ਹੋ ਰਿਹਾ?
ਮੈਂ ਕਹਿ ਰਿਹਾ, ਠੋਕ ਕੇ ਕਹਿ ਰਿਹਾ ਔਰ ਪੂਰੇ ਕਹਿ ਰਿਹਾ ਕਿ it was nothing else but ਸਿਆਸਤ। ਇਹ ਸਿਰਫ ਸਿਆਸਤ ਸੀ ਐਂਡ ਜੇ ਕਮਰਸ਼ੀਅਲ ਟਰਮਸ ਲਈਏ, it was a pure photo shoot. ਤੁਸੀਂ ਉਧਰ ਗਏ, ਠੀਕ ਹੈ। ਅਰੇ ਦੇਖੋ ਭਾਈ, ਸਾਡਾ ਇਤਿਹਾਸ ਹੈ, ਮੈਂ ਦੂਜਿਆਂ ਦੀ ਗਲਤ ਨਹੀਂ ਕਰਦਾ, ਗੁਰੂਆਂ ਦਾ ਸਾਡਾ ਇਤਿਹਾਸ ਹੈ। ਮਹਾਰਾਜਾ ਰਣਜੀਤ ਸਿੰਘ ਤੋਂ ਲੱਗੇ ਵੱਡੇ ਤੋਂ ਵੱਡੇ ਰਾਜਾ ਰਾਜਾ ਸੀ ਜਦ ਤੱਕ ਉਹ ਗੁਰਦੁਆਰੇ ਦੀ ਦਰਵਾਜ਼ੇ ਜਾਂ ਡਿਉਢੀ ਤੋਂ ਬਾਹਰ ਸੀ। ਜਿੱਦਾਂ ਉਹ ਐਂਟਰ ਕੀਤਾ, then he was Ranjit Singh ਜਾਂ ਅਕਾਲੀ ਫੂਲਾ ਸਿੰਘ, ਉਹ then he was a person. ਤੂੰ ਅੰਦਰ ਜਾ ਰਿਹਾ, ਤੇਰੇ ਬਾਡੀਗਾਰਡ ਜਾ ਰਹੇ ਨੇ, ਫਿੱਟੇ ਮੂੰਹ। ਮੈਂ ਤੇ ਕਹਿੰਦਾ ਮੈਨੇਜਮੈਂਟ ਜੀ, ਤੁਸੀਂ ਇਹ ਕਿ ਬਲੈਕ ਕੈਟ ਚੱਲਣ ਦੇ ਐਂਡ ਉਹ ਸੰਗਤ ਨੂੰ ਬਿਲਕੁਲ ਬਿਲਕੁਲ, ਅਰੇ ਲਾਹਨਤ ਹੈ ਉਹਨਾਂ ਤੇ।
ਬਿਹਾਰ ਗੁਰਦੁਆਰਾ
ਨਾਲ ਬਾਡੀਗਾਰਡ ਚੱਲਣ ਦੇ ਔਰ ਸੰਗਤ ਨੂੰ ਧੱਕਾ ਦੇ ਰਹੇ ਨੇ ਗੁਰਦੁਆਰੇ ਦੇ ਅੰਦਰ।
ਜੇ ਸਿਰ ਤੇ ਰੁਮਾਲ ਬੰਨ੍ਹ ਕੇ ਚੱਲ ਜਾਂਦੇ, ਪੱਗ ਨਾ ਬੰਨ੍ਹਦੇ?
ਕੋਈ ਦਿੱਕਤ ਨਹੀਂ, ਰੁਮਾਲ ਹਾਂ ਬਿਲਕੁਲ ਠੀਕ ਹੈ, that is allowed ਯਾਰ। ਜਿਹੜਾ ਸਭ ਪੱਗ ਨਾਲ ਹੋਇਆ ਰਿਹਾ ਸਿਆਸਤ ਉਸ ਤੇ ਕਰਕੇ ਸਿਆਸਤ ਕਿ ਹੁਣ ਭਾਈ ਖਾਲਸਾ ਕੌਮ ਨੂੰ ਕਰ ਦਿਓ ਮਾਫ।
ਪੱਗ ਨਾਲ ਕੀ ਇਸ਼ਾਰਾ ਕਰ
ਕਿਉਂ ਮਾਫ ਕਰ ਦਿਓ? ਕਿਉਂਕਿ ਪਿਛਲੇ 10 ਸਾਲ 'ਚ ਤੁਸੀਂ ਜੋ ਕੁਝ ਕੀਤਾ ਪੰਜਾਬੀਆਂ ਨਾਲ ਕੀਤਾ। ਪਹਿਲਾਂ ਤੇ ਆਪਾਂ ਸਭ ਤੋਂ ਵੱਡਾ ਤੇ ਲੈ ਲਈ ਆਪਣਾ ਕਿਸਾਨ ਅੰਦੋਲਨ। ਤੇਰੇ ਦਰ ਤੇ, ਸੌਰੀ, ਤੇਰੇ ਦਰ ਤੇ, ਦਿੱਲੀ ਦੇ ਦਰ ਤੇ 1 ਮਿਲੀਅਨ, 10 ਲੱਖ ਬੰਦਾ ਸਵਾ ਸਾਲ ਬੈਠਾ ਰਿਹਾ, 733 ਬੰਦਿਆਂ ਦੀ ਜਾਨ ਚਲੀ ਗਈ। ਉਹ ਜਦੋਂ ਜਾ ਕੇ ਕਿਸੇ ਨੇ, ਕੋਈ ਲੱਲੂ ਪੰਜੂ ਨੇ ਨਹੀਂ, ਗਵਰਨਰ ਆਫ ਜੰਮੂ ਕਸ਼ਮੀਰ, ਮਤਲਬ ਬੀਜੇਪੀ ਦੇ ਗਵਰਨਰ ਤਿੰਨ ਚਾਰ ਸਟੇਟਾਂ ਦੇ ਰਹੇ ਨੇ, ਸਤਿਆਪਾਲ ਮਲਿਕ, ਉਹਨਾਂ ਨੇ ਜਾ ਕੇ ਸਲਾਹ ਦਿੱਤੀ ਸੀ ਕਿ ਭਾਈ ਇਹ ਨਾਲ ਪੰਗੇ ਨਾ ਲੈ, ਇਹ ਮਿਹਨਤੀ ਕੌਮ ਹੈ, ਇਹਨਾਂ ਨਾਲ ਜਿਸ ਤਰ੍ਹਾਂ ਜੋ ਜਾਇਜ਼ ਬਣਦਾ ਉਹ ਨਿਬੇੜ ਦਿਓ। ਇਹਦੇ ਲਫ਼ਜ਼ ਕੀ ਸੀ? ਲਫ਼ਜ਼ ਕਿ ਤੂੰ ਮੇਰੇ ਲਈ ਥੋੜੀ ਮਰੇ ਆ, ਕੋਟ, ਮੇਰੇ ਲਈ ਥੋੜੀ ਮਰੇ ਆ। ਅਰੇ 733 ਬੰਦਾ ਕੋਲ ਲੱਗਿਆ, ਤੈਨੂੰ ਤਾਂ ਕੁਝ ਹੈ ਹੀ ਨਹੀਂ, ਮਾਫੀ ਇੱਕ ਤੋਂ ਉਹ ਮੰਗਵਾ ਰਹੇ ਆ। ਅਰੇ ਇਹਨਾਂ ਨੇ ਤੇ ਜਿੰਨੇ ਡਰਾਮੇ ਕੀਤੇ ਨੇ, ਮਤਲਬ ਜਿੱਥੇ ਜਾਂਦੇ ਨੇ ਉਹ ਬਣ ਕਰਨੀ ਤੇ ਮੇਰਾ ਤਾਂ ਯਹਾਂ ਕਾ ਵੀ ਰਿਸ਼ਤਾ, ਯਹਾਂ ਕਾ ਵੀ ਰਿਸ਼ਤਾ, ਯਹਾਂ ਕਾ ਹਰ ਜਗ੍ਹਾ ਰਿਸ਼ਤਾ ਰਿਸ਼ਤਾ ਹੋ ਜਾਂਦਾ ਕਰਾ ਕੇ। ਹੁਣ ਵੋਟਾਂ ਦਾ ਟਾਈਮ ਆ ਗਿਆ ਤੇ ਚਲੋ ਜੀ, ਹੁਣ ਪੱਗ ਬੰਨ੍ਹ ਕੇ ਆ ਗਏ ਕਰਕੇ। ਔਰ ਬਾਕੀ ਰਹੀ ਲੰਗਰ ਦੀ ਸੇਵਾ, ਅਰੇ ਕਾਹਦੀ ਸੇਵਾ ਯਾਰ? ਇੱਕ ਬਿਲਕੁਲ ਨਾ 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 ਨਾ, ਇੱਦਾਂ ਕੋਈ ਕਿਦਾ ਲੰਗਰ ਹਾਲ ਬੰਦ ਹੈ ਉੱਥੇ ਭਾਜੀ, ਇੰਨੇ ਸੇਵਾਦਾਰ ਹੁੰਦੇ ਨੇ, ਮੋਢੇ ਨੂੰ ਮੋਢਾ ਵੱਜਦਾ।
ਮਿੰਟ, ਕਰਦੇ ਅਸੀਂ ਤੁਸੀਂ ਸੇਵਾ
ਕਿਉਂ ਮੋਢੇ ਨੂੰ ਵੱਜਦਾ? ਕਿ ਅੱਗੇ ਸੰਗਤ ਜਿਨ੍ਹਾਂ ਦੀ ਲੰਗਰ ਖਵਾਉਣਾ ਹੈ, ਉੱਥੇ ਵੀ ਕਤਾਰਾਂ ਦੀਆਂ ਕਤਾਰਾਂ ਹੁੰਦੀਆਂ ਨੇ, ਇਹ ਧੱਕਾ ਪੈ ਇੱਥੇ ਤੁਸੀਂ ਸਾਰਾ ਖਾਲੀ ਕਰ ਦਿਓ ਹੈ। ਇੱਕ ਮਿੰਟ ਸੁਣ
ਬਸ ਤਾਂ ਹੈ ਨਾ ਕੈਪਟਨ ਸਾਹਿਬ, ਉਹ ਵੀਵੀਆਈਪੀ ਤਾਂ ਹੈ ਨਾ।
ਮੈਂ ਪਹਿਲੇ ਦਿਨ ਮੇਰੀ ਪਹਿਲੀ ਲਾਈਨ ਹੀ ਹੈ, you are VVIP ਜਦੋਂ you are outside ਦਾ ਗੁਰਦੁਆਰਾ। ਗੁਰਦੁਆਰੇ ਦੇ ਅੰਦਰ ਵੀ ਜੇ ਤੂੰ ਆ ਕੇ ਵੀਵੀਆਈਪੀ ਰਹਿਣਾ ਤਾਂ ਤੂੰ why are you coming? ਕਾਹਦੀ ਸੇਵਾ ਕੀਤੀ ਲੰਗਰ ਯਾਰ? ਫਿਰ ਉਹ ਮੈਂ ਕਿਹਾ ਫੋਟੋ ਸ਼ੂਟ ਹੋ ਰਿਹਾ ਇੱਕ ਕਰਨ ਦੇ। ਅਰੇ ਉਦੋਂ ਜਦੋਂ ਤੁਸੀਂ ਕਿਸੇ ਲੰਗਰ ਚਲੇ ਜਾਓ, ਉਹ ਜਿਹੜੀ ਵੱਡੀ ਹੁੰਦੀ ਨਾ, ਕਿ ਉਹਨੂੰ ਕੀ ਕਹਿੰਦੇ ਜਿਹਦੇ, ਹਾਂ, ਉਹਦੇ ਤੇ ਸਿਰਫ ਇੱਕ ਫੁਲਕਾ ਸੀ, ਤਵੀ, ਹਾਂ ਤਵੀ। Is it possible?
ਡਰਾਮਾ ਹੀ ਨਹੀਂ ਹੋ ਗਿਆ। ਅਰੇ ਉਹਦੇ ਤੇ ਤੁਸੀਂ 24 ਘੰਟੇ ਜਿੱਥੇ ਜਾਓ ਲੰਗਰ ਚੱਲ ਰਿਹਾ ਹੁੰਦਾ, ਉਹਦੇ ਤੇ ਭਰੀ ਭਰੀ ਹੁੰਦੀ ਹੈ ਤੇ ਕਰਕੇ ਹਾਂ, ਐਗਜ਼ੈਕਟਲੀ, ਤੇ ਸਾਰਿਆਂ ਨੂੰ ਬਾਹਰ ਕੱਢ ਦਿੱਤਾ।
ਭੀੜ ਹੀ ਹੁੰਦੀ ਹੈ ਬਣਾਉਣ ਵਾਲੀ, ਸੇਵਾਦਾਰੀ ਬਹੁਤ ਹੁੰਦੇ ਆ।
ਉਹਦੇ ਬਾਅਦ ਜਦੋਂ ਸੇਵਾ ਕੀ ਕਰਨ ਦੇ, ਉਹ ਡਰਾਮਾ ਉਹ ਕਰਨ ਦੇ, ਅਰੇ ਯਾਰ ਚਾਰ ਬੰਦੇ ਬਿਠਾ ਲਏ, ਸਾਰਾ it's on the TV ਆ ਕਰਕੇ।
ਦਾਲ ਵਾਲੇ ਪਤੀਲੇ 'ਚ ਕੜਛੀ ਮਾਰਦੇ।
ਤਾਂ ਕਹਿਣ ਦਾ ਮਤਲਬ it was a photo shoot. ਆਪਣਾ ਜਿਵੇਂ ਉਹਨਾਂ ਦੀ ਆਦਤ ਹੈ, ਉਹਨਾਂ ਦਾ ਸ਼ੌਂਕ ਹੈ ਰਾਦਰ ਯਾਰ।
ਨਹੀਂ ਤੇ ਕੀ ਕਹਿੰਦੇ ਫਿਰ ਪੰਜਾਬੀ ਕਿਸ ਤਰ੍ਹਾਂ ਲੈਣਗੇ ਇਹਨਾਂ ਦੇ ਫੋਟੋ ਸ਼ੂਟ ਨੂੰ?
ਦੂਜਾ ਕਰ ਬਿਲਕੁਲ ਉਹ ਤੇ ਭੈੜਾ ਹੀ ਲੈ ਰਹੇ ਨੇ, ਜਿਵੇਂ ਮੈਂ ਲੈ ਰਿਹਾ ਉਸੇ ਤਰ੍ਹਾਂ ਲੈ ਰਹੇ ਨੇ। ਅਰੇ ਬੁਲਸ਼ਿਟ, ਜੇ ਮੰਨ ਲਓ ਕਿ ਚਾਰ ਵੋਟ ਮਿਲਦੇ ਪਏ, ਹੁਣ ਤਾਂ ਸਭਾ ਰਹਿ ਗਿਆ ਕਰਕੇ। ਔਰ ਹੋਣਾ ਵੀ ਇਦਾਂ ਹੀ ਚਾਹੀਦਾ। ਗੁਰੂ ਦੇ ਘਰ ਆ ਕੇ and you are trying to be bigger than the Guru. ਨੋ, ਸਿੱਖੀ ਨਾਲ ਕੋਈ ਹੈਗਾ, ਮੈਨੂੰ ਤੇ ਹੈਗਾ। ਉਸ ਵੇਲੇ ਗੌਰ ਕਰਿਓ ਜੇ, ਉਦੋਂ ਸ਼ਬਦ ਕਿਹੜਾ ਸ਼ੁਰੂ ਕੀਤਾ ਇਹਨਾਂ ਨੇ? ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਕਰਕੇ। ਉਦੋਂ ਬਾਅਦ ਆਪਣਾ ਗੁਰਬਾਣੀ ਸ਼ੁਰੂ ਹੋ ਗਈ, ਆਪਣਾ ਕੀਰਤਨ।
ਉਹ ਤਾਂ ਪਲਾਨ ਸੀ ਸਾਰਾ।
ਆਫ ਕੋਰਸ, ਰਾਜਨ ਕੇ ਰਾਜਾ ਮਹਾਰਾਜਨ ਕੇ ਰਾਜਾ, ਐਸਾ ਰਾਜ ਛੋੜ ਕੇ ਦੂਜਾ ਕੌਣ ਧਿਆਈਏ। ਇਹ ਸ਼ਬਦ ਲਿਖਿਆ ਗਿਆ ਹੈ ਗੁਰੂ ਗੋਬਿੰਦ ਸਿੰਘ ਜੀ ਲਈ, ਦਸਵਾਂ ਪਾਤਸ਼ਾਹ ਲਈ।
ਦਸਵੇਂ ਪਾਤਸ਼ਾਹ
ਤੇ ਤੁਸੀਂ ਇਹ ਜਿਹੜਾ ਮੈਂ ਕੀ ਕਹਾਂ ਨੂੰ ਕਿ ਜਿਹੜਾ, ਹਾਂਜੀ, ਨਾ ਨਾ ਨਹੀਂ, ਸਾਡੇ ਤੋਂ ਭੈੜਾ ਹੈ, 10 ਸਾਲ ਦਾ ਰਿਕਾਰਡ ਹੈ।
ਕਲਯੁਗੀ ਹੈ ਸਾਡੇ ਵਰਗਾ, ਸਾਡੇ ਵਰਗਾ ਕਲਯੁਗੀ ਹੈ।
ਜਿਹੜਾ ਬੰਦਾ ਸੱਚ ਨਹੀਂ ਬੋਲਦਾ ਉਹਨੂੰ ਕੀ ਕਹਿੰਦਾ? ਝੂਠਾ। ਇਹ ਜਨਾਬ ਨੇ 10 ਸਾਲ ਦੇ ਮੈਨੂੰ ਇੱਕ ਸੱਚ ਦੱਸ ਦਿਓ। ਝੂਠਾ ਹੁੰਦਾ ਕੌਣ ਹੈ? ਝੂਠ ਬੋਲਦਾ ਕੌਣ ਹੈ? ਜਿਹਨੇ ਕੋਈ ਗਲਤ ਕੰਮ ਕੀਤਾ ਜਾਂ ਕਿਸੇ ਦਾ ਡਰ ਹੋਏ, ਉਹੀ ਬੋਲਦੇ, ਤਾਂ ਹਕੀਕਤ ਹੈ। ਇੱਕ ਕਰੈਕਟਰ ਇੱਧਰ ਹੋ ਗਿਆ। ਪਰ ਕਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ, ਕਿਹਨੂੰ ਕਹਿੰਦੇ ਸੇਂਟ, ਸਕਾਲਰ, ਵਾਰੀਅਰ, ਸੰਤ ਸਿਪਾਹੀ, ਅਰੇ ਕਿੱਥੇ ਹੋ, ਕਿੱਥੇ ਤੁਸੀਂ ਉਹ ਕਰਨ ਦੇ ਹੋ? ਰਾਹੁਲ 3 ਦਿਨ ਲਾ ਕੇ ਗਿਆ ਇੱਥੇ, ਇੱਕ ਉਹਨੇ ਇੱਕ ਆਪਣਾ ਨਾਮ ਆਪਣਾ ਪੋਲੀਟੀਕਲ ਦਾ ਪੋਲੀਟੀਕਲ ਬੰਦਾ ਆਉਣ ਦਿੱਤਾ, ਉਹਨੇ ਇੰਨੀ ਮਾਈਲੇਜ ਨਹੀਂ, ਹਕੀਕਤ ਹੈ। ਫਿਰ ਸੰਗਤ ਦੇ ਵਿੱਚ ਜਾ ਕੇ ਜਿਵੇਂ ਸੰਗਤ ਨਾਲ ਕੇ ਭਾਂਡੇ 'ਚ ਕਰ ਰਹੇ ਸੀ ਤੇ ਸੰਗਤ ਦੇ ਨਾਲ ਸੀ, ਜੇ ਸੇਵਾ ਜੋ ਕੁਝ ਵੀ ਕਰ ਰਹੇ ਸੀ ਸੰਗਤ ਦੇ ਨਾਲ ਕਰ ਰਹੇ ਸੀ, ਇਹ ਤਾਂ ਨਹੀਂ ਕਰ ਰਹੇ। So this was a photo shoot ਜਿਹੜਾ ਕਿ ਸਿੱਖ ਕੌਮ ਨੂੰ ਹੋਸ਼ ਆ ਜਾਣੀ ਚਾਹੀਦੀ ਹੈ। ਅਰੇ ਤੁਹਾਡਾ ਬੇੜਾ ਗਰਕ ਕਰਤਾ ਸੱਤ।
ਪੀਐਮ ਆ ਜਾਂਦੇ ਫਰਜ਼ ਕਰੋ ਇਨ ਫਿਊਚਰ,
ਹਾਂਜੀ, ਮਾਫੀ ਨਾਲ ਕਾਹਦਾ ਚੱਲੇਗਾ ਹੁਣ?
ਭੁੱਲ ਬਖਸ਼ਾਣ ਦਾ ਸੁਨੇਹਾ ਵੀ ਸਾਡੀ ਕੌਮ ਹੀ ਦਿੰਦੀ ਹੈ, ਸਾਡੇ ਗੁਰੂ ਸਾਹਿਬਾਨ ਹੀ ਦਿੰਦੇ ਆ, ਗੁਰੂ ਗ੍ਰੰਥ ਸਾਹਿਬ ਹੀ ਦਿੰਦੇ ਆ।
ਅਰੇ ਬਿਲਕੁਲ, ਹਾਂ, ਨਹੀਂ ਨਹੀਂ, ਐਗਜ਼ੈਕਟਲੀ। ਭੁੱਲ ਬਖਸ਼ਾਣ ਲਈ ਹੁੰਦਾ ਕਿ ਉਹ ਜੋ ਤੁਸੀਂ ਗਲਤੀ ਕੀਤੀ ਹੈ ਉਹਨੂੰ ਸਹੀ ਕਰੋ, ਫਿਰ ਆ ਕੇ ਭੁੱਲ ਬਖਸ਼ਾਓ।
ਕਨਫੈਸ ਕਰੋ ਉਹਦਾ
ਕਨਫੈਸ ਕਰੋ ਨਾ, ਕਨਫੈਸ ਵੀ ਸਪੈਸੀਫਿਕਲੀ ਕਿ ਮੇਰੇ ਤੋਂ ਇਹ ਗਲਤੀ ਹੋਈ ਹੈ, ਇਹਦੇ ਲਈ ਰੱਬਾ ਗੁਰੂ ਜੀ ਸੰਗਤੋਂ ਮੈਨੂੰ ਸਪੈਸੀਫਿਕਲੀ।
ਪ੍ਰਾਸ਼ਚਿਤ ਮੈਂ ਕਹਿਣਾ ਹੈ।
ਤੇ ਜਿਹੜਾ ਗੁਰੂ ਜੀ ਦੇ ਨਾਲ ਤੁਸੀਂ ਉਸ ਸ਼ਬਦ ਦੇ ਨਾਲ ਆਪਣੇ ਆਪ ਨੂੰ ਕੰਪੇਅਰ ਕਰ ਰਹੇ ਹੋ, ਕਿੰਨੀ ਗਲਤ ਗੱਲ ਹੈ ਕਿ ਆਪਣਾ ਕੈਰੈਕਟਰ ਵੇਖੋ ਕਿੱਥੇ ਗੁਰੂ। ਕਿ ਹੁਣ ਮੈਨੂੰ ਹੋਰ ਜਿਹੜਾ ਗੁੱਸਾ ਰਿਹਾ ਕਿ ਆਪਣੀ ਖਾਲਸਾ ਸੰਗਤ ਤੇ ਆ ਰਿਹਾ ਹੈ, ਭਾਈ ਉਹ ਇੱਕ ਇਨਸਾਨ ਹੈ, ਤੁਸੀਂ ਵੀ ਜਿਹਨੂੰ ਲੰਗਰ ਉਹ ਖਿਲਾ ਉਹ ਉਹਦੀ ਵੀਡੀਓ ਬਣਾ ਰਿਹਾ। ਤਾਂ ਤੁਸੀਂ if it was planned again, ਤੁਸੀਂ ਇੱਕ ਇਨਸਾਨ ਨੂੰ ਇਨਸਾਨ ਰਹਿਣ ਦਿਓ ਯਾਰ ਕਰਾ ਕੇ, ਉਹ ਵੀ ਅਜੇ ਉਹ ਇਨਸਾਨੀਅਤ ਵਿਖਾਏ ਤੇ ਸੀ ਆਪਣੀ ਕਰਕੇ। ਤਾਂ then totally it was no, it was a very poor show and pure studio type photo shoot, and ਆਪਣੀ ਸਿੱਖ ਸੰਗਤ ਨੂੰ ਸਿੱਖਣਾ ਚਾਹੀਦਾ ਹੈ ਐਂਡ ਖਾਸ ਕਰ ਗੁਰਦੁਆਰਿਆਂ ਦੀ ਮੈਨੇਜਮੈਂਟ ਨੂੰ, and SGPC must take action ਕਿ ਇਹ ਸ਼ਬਦ ਉਦੋਂ ਕਿਉਂ ਵਜੇ ਉੱਥੇ ਕਿਉਂ, ਸੌਰੀ ਵਜ੍ਹਾ ਨਹੀਂ ਕਹਿ ਸਕਦਾ, ਉਦੋਂ ਕਿਉਂ ਰਿਸਾਈਟ ਕੀਤਾ ਗਿਆ।
ਬਿਲਕੁਲ ਠੀਕ। ਗਾਇਆ ਗਿਆ ਸੋ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਾਲ ਹੀ ਦੇ ਵਿੱਚ ਤਖਤ ਸ੍ਰੀ ਪਟਨਾ ਸਾਹਿਬ ਜਾ ਕੇ ਆਏ ਨੇ। ਇਸ ਦੀ ਵਿਸ਼ੇਸ਼ਤਾ ਇਹ ਸੀ ਕਿ ਉਹਨਾਂ ਨੇ ਸਿਰ ਤੇ ਪੱਗ ਬੰਨੀ ਹੋਈ ਸੀਗੀ, ਰੁਮਾਲਾ ਸਾਹਿਬ ਗੁਰਦੁਆਰਾ ਸਾਹਿਬ ਤਖਤ ਤੇ ਜਾ ਕੇ ਭੇਂਟ ਕੀਤਾ, ਲੰਗਰ ਹਾਲ ਦੇ ਵਿੱਚ ਸੇਵਾ ਕੀਤੀ। ਕੀ ਇਹਦੇ ਵਿੱਚ ਕੋਈ ਰਾਜਨੀਤਿਕ ਤਿਆਰੀ ਕੀਤੀ ਗਈ ਸੀ ਜਾਂ ਵਾਕਈ ਉਹ ਸ਼ਰਧਾ ਦੇ ਫੁੱਲ ਭੇਂਟ ਕਰਨ ਗਏ ਸੀ? ਕਿ ਵਾਕਈ ਕੋਈ ਆਪਣਾ ਮੈਸੇਜ ਦੇਣਾ ਚਾਹ ਰਹੇ ਨੇ ਖਾਸ ਕਰ ਸਿੱਖਾਂ ਨੂੰ? ਇਸ ਵਿਸ਼ੇ ਤੇ ਚਰਚਾ ਕਰਨ ਲਈ ਇੰਡੀਅਨ ਨੇਵੀ ਤੋਂ ਸੇਵਾ ਮੁਕਤ ਕੈਪਟਨ ਗੁਰਦੀਪ ਸਿੰਘ ਘੁੰਮਣ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਘੁੰਮਣ ਸਾਹਿਬ, ਸੋ ਜੀ ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਪ੍ਰਧਾਨ ਮੰਤਰੀ ਸਾਡੇ ਜਾ ਕੇ ਆਏ ਨੇ ਉੱਥੇ, ਤੁਸੀਂ ਵੀ ਦੇਖੇ ਵੀਡੀਓ ਬੜੇ ਆ ਰਹੇ ਨੇ, ਰੁਮਾਲਾ ਸਾਹਿਬ ਭੇਂਟ ਕਰ ਰਹੇ ਆ, ਮੱਥਾ ਟੇਕ ਰਹੇ ਆ, ਲੰਗਰ ਦਾਲ ਵਾਲੇ ਕੜਾਹੇ 'ਚ ਵੀ ਉਹ ਕੜਛਾ ਮਾਰ ਰਹੇ ਆ, ਪ੍ਰਸ਼ਾਦੇ ਵਰਤਾ ਵੀ ਰਹੇ ਆ, ਛਕਿਆ ਵੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਚਲੇ ਗਏ ਉੱਥੇ ਤਾਂ ਇਸ਼ੂ ਕਿਉਂ ਕ੍ਰੀਏਟ ਹੋ ਰਿਹਾ?
ਨਹੀਂ, ਜਦੋਂ ਤੁਸੀਂ ਇੰਟਰੋਡਕਸ਼ਨ ਕਰ ਰਹੇ ਸੀ ਨਾ, ਜਿਹੜਾ ਮੈਂ ਸੁਣਿਆ ਕਿ ਇਹਦੇ 'ਚ ਕੋਈ ਸਿਆਸਤ ਸੀ, ਤੁਸੀਂ ਆਖਿਆ ਕੋਈ ਸਿਆਸਤ ਸੀ।
ਹਾਂ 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 ਹਾਂ, ਮੈਨੂੰ ਲੱਗੀ ਨਹੀਂ ਨਾ, ਮੈਂ ਤਾਂ ਕਿਹਾ।
ਮੈਂ ਕਹਿੰਦਾ ਹਾਂ, ਤੁਹਾਨੂੰ ਨਹੀਂ ਲੱਗੀ, ਠੀਕ ਹੈ, ਹਰ ਬੰਦੇ ਦਾ।
ਹਾਂ ਹਾਂ
ਮੈਂ ਕਹਿ ਰਿਹਾ ਔਰ ਠੋਕ ਕੇ ਕਹਿ ਰਿਹਾ ਔਰ ਪੂਰੇ ਕਹਿ ਰਿਹਾ ਕਿ it was nothing else but ਸਿਆਸਤ। ਇਹ ਸਿਰਫ ਸਿਆਸਤ ਸੀ।
ਹੂੰ
ਐਂਡ ਜੇ ਕਮਰਸ਼ੀਅਲ ਟਰਮਸ ਲਈਏ, it was a pure photo shoot.
ਹੂੰ
Photo shoot ਕੀ ਹੁੰਦੀ ਹੈ ਕਿ ਜਿਵੇਂ ਕਿ ਆਪਾਂ ਬਈ ਉਹ ਕੀ ਵਿੱਚ ਸਟੂਡੀਓ ਲੈ ਲਓ ਤੇ ਉੱਥੇ ਜਾ ਕੇ ਵੀ ਪਰਪਸ ਹੈ ਮੈਂ ਤੇ ਫੋਟੋ ਖਿਚਵਾ ਕੇ ਆਉਣਾ, ਉਹਦੇ 'ਚ ਕੁਛ ਵੀ ਨਹੀਂ ਸੀ।
ਹੂੰ ਹੂੰ
ਹੁਣ ਜਿਵੇਂ ਆਪਾਂ ਤੁਸੀਂ ਕਿਹਾ ਜੀ ਰੁਮਾਲਾ ਲੈ ਕੇ, ਇਹ ਤਾਂ ਸਭ ਦਿਖਾਵੇ ਨੇ ਕਰਕੇ ਨਾ।
ਹੂੰ ਹੂੰ ਨਹੀਂ ਜਾਂਦੇ ਹੀ ਅਸੀਂ, ਤੁਸੀਂ ਵੀ ਇਦਾਂ ਹੀ ਜਾਂਦੇ ਆ।
ਐਂਡ ਨਾ ਨਾ, ਇਹਦੇ ਕਿਤੇ ਨਾ ਆਪਾਂ ਅੱਗੇ ਚੱਲਦੇ ਹਾਂ ਨਾ, ਪੂਰੀ ਗੱਲ ਖਤਮ ਉੱਥੇ ਹੁੰਦੀ ਹੈ।
ਹਾਂ ਬਿਲਕੁਲ ਠੀਕ ਹੈ।
ਤੁਸੀਂ ਉੱਧਰ ਗਏ, ਠੀਕ ਹੈ।
ਹੂੰ
ਅਰੇ ਦੇਖੋ ਭਾਜੀ, ਸਾਡਾ ਇਤਿਹਾਸ ਹੈ, ਮੈਂ ਦੂਜਿਆਂ ਦੀ ਗਲਤ ਨਹੀਂ ਕਰਦਾ, ਗੁਰੂਆਂ ਦਾ ਸਾਡਾ ਇਤਿਹਾਸ ਹੈ।
ਹੂੰ ਹੂੰ
ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਵੱਡੇ ਤੋਂ ਵੱਡੇ ਰਾਜਾ ਰਾਜਾ ਸੀ ਜਦ ਤੱਕ ਉਹ ਗੁਰਦੁਆਰੇ ਦੀ ਦਰਵਾਜ਼ਾ ਜਾਂ ਡਿਉਢੀ ਤੋਂ ਬਾਹਰ ਸੀ।
ਠੀਕ ਹੈ।
ਜਦੋਂ ਉਹ ਐਂਟਰ ਕੀਤਾ, then he was Ranjit Singh ਜਾਂ ਅਕਾਲੀ ਫੂਲਾ ਸਿੰਘ, ਉਹ then he was a person. ਉਹਦੇ ਬਾਅਦ ਉਹ ਹਾਂ ਬਿਲਕੁਲ ਆਦਮੀ।
ਅੱਛਾ, ਇੱਕ ਆਮ ਆਦਮੀ ਹੈ, ਸਧਾਰਨ ਆਦਮੀ ਹੈ।
ਅਰੇ ਯੂ ਹਾਂ, ਤੁਸੀਂ ਗੁਰੂ ਦੇ ਕੋਲ ਜਾ ਰਹੇ ਹੋ, ਗੁਰੂ ਦੇ ਬਾਅਦ ਤੁਸੀਂ ਰਾਜਾ ਜਾਂ ਮਹਾਰਾਜਾ ਜਾਂ ਪ੍ਰਧਾਨ ਮੰਤਰੀ ਕੇ ਬਿਲਕੁਲ ਨਹੀਂ ਰਹਿ ਜਾਂਦੀ, ਐਗਜ਼ੈਕਟ ਕੋਈ ਰਹਿ ਜਾਂਦੀ।
ਹਾਂ, ਤੁਹਾਡੀ ਕੋਈ ਹੋਂਦ ਨਹੀਂ ਰਹਿ ਜਾਂਦੀ। ਹਾਂ ਹਾਂ
And this is what happened. ਤੂੰ ਅੰਦਰ ਜਾ ਰਿਹਾ, ਤੇਰੇ ਬਾਡੀਗਾਰਡ ਜਾ ਰਹੇ ਨੇ, ਫਿੱਟੇ ਮੂੰਹ। ਮੈਂ ਤੇ ਕਹਿੰਦਾ ਮੈਨੇਜਮੈਂਟ ਦੀ, ਤੁਸੀਂ ਹੈ ਕਿ ਅਰੇ ਬਲੈਕ ਕੈਟ ਚੱਲਣ ਦੇ ਐਂਡ ਉਹ ਸੰਗਤ ਨੂੰ ਬਿਲਕੁਲ ਬਿਲਕੁਲ, ਅਰੇ ਲਾਹਨਤ ਹੈ ਉਹਨਾਂ ਤੇ।
ਹਾਂ, ਜਿਹੜੀ ਉਹ ਬਿਹਾਰ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੈ।
ਤੇ ਅੱਗੇ ਵੀ ਦੱਸਣਾ, ਤੇ ਉਹ ਨਾਲ ਬਾਡੀਗਾਰਡ ਚੱਲਣ ਦੇ ਔਰ ਸੰਗਤ ਨੂੰ ਧੱਕਾ ਦੇ ਰਹੇ ਨੇ ਗੁਰਦੁਆਰੇ ਦੇ ਅੰਦਰ।
ਹੂੰ
ਇਹ ਕੋਈ ਮਤਲਬ ਇਹ ਰਿਪੀਟ ਰਿਵਾਈਂਡ ਕਰਕੇ ਵੇਖ ਲਓ, ਇਹ ਮਤਲਬ ਨਿਰਾ ਇਹ ਕਹਿੰਦਾ ਕਿ ਆਪਣਾ ਉਹਨੇ ਡਰਾਮਾ ਕੀਤਾ।
ਹੂੰ
ਔਰ ਮੈਨੂੰ ਤੇ ਮੈਂ ਫਿਰ ਕਹਿ ਰਿਹਾ, ਜੋ ਵੀ ਮੈਨੇਜਮੈਂਟ ਹੈ, ਇਹਨਾਂ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ।
ਨਹੀਂ ਤੇ ਅੱਛਾ, ਜੇ ਸਿਰ ਤੇ ਰੁਮਾਲ ਬੰਨ੍ਹ ਕੇ ਚੱਲ ਜਾਂਦੇ, ਪੱਗ ਨਾ ਬੰਨ੍ਹਦੇ?
ਕੋਈ ਦਿੱਕਤ ਨਹੀਂ, ਰੁਮਾਲ ਹਾਂ ਬਿਲਕੁਲ ਠੀਕ ਹੈ, that is allowed ਯਾਰ, ਜਿਹੜਾ ਜਿਹੜਾ ਸਭ ਕਰਕੇ ਪੱਗ ਨਾ ਹੋਇਆ ਰਿਹਾ ਸੀ ਸਿਆਸਤ ਤੁਸੀਂ ਚਰਚਾ ਕਰਕੇ ਸਿਆਸਤ ਕਿ ਹੁਣ ਭਾਈ ਖਾਲਸਾ ਕੌਮ ਮੈਨੂੰ ਕਰ ਦਿਓ ਮਾਫ।
ਪੱਗ ਨਾਲ ਕੀ ਇਸ਼ਾਰਾ ਕਰ ਰਹੇ ਹੋ? ਹਾਂ
ਕਿਉਂ ਮਾਫ ਕਰ ਦਿਓ? ਕਿਉਂਕਿ ਪਿਛਲੇ 10 ਸਾਲ 'ਚ ਤੁਸੀਂ ਜੋ ਕੁਝ ਕੀਤਾ ਪੰਜਾਬੀਆਂ ਨਾਲ ਕੀਤਾ। ਆਪਾਂ ਸਟੈਪ ਬਾਈ ਸਟੈਪ ਚੱਲਣ ਵਾਲੇ ਹਾਂ। ਪਹਿਲਾਂ ਤੇ ਆਪਾਂ ਸਭ ਤੋਂ ਵੱਡਾ ਤੇ ਲੈ ਲਈ ਆਪਣਾ ਕਿਸਾਨ ਅੰਦੋਲਨ। ਤੇਰੇ ਦਰ ਤੇ, ਸੌਰੀ ਤੇਰੇ ਦਰ ਤੇ, ਦਿੱਲੀ ਦੇ ਦਰ ਤੇ 1 ਮਿਲੀਅਨ, 10 ਲੱਖ ਬੰਦਾ ਸਵਾ ਸਾਲ ਬੈਠਾ ਰਿਹਾ, 733 ਬੰਦਿਆਂ ਦੀ ਜਾਨ ਚਲੀ ਗਈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਇਹਨੂੰ ਜਦੋਂ ਜਾ ਕੇ, ਮੈਂ ਰਿਪੀਟ ਕੇ, ਇਹਨੂੰ ਜਦੋਂ ਜਾ ਕੇ ਕਿਸੇ ਨੇ, ਕੋਈ ਲੱਲੂ ਪੰਜੂ ਨੇ ਨਹੀਂ, ਗਵਰਨਰ ਆਫ ਜੰਮੂ ਕਸ਼ਮੀਰ, ਮਤਲਬ ਬੀਜੇਪੀ ਦੇ ਗਵਰਨਰ ਤਿੰਨ ਚਾਰ ਸਟੇਟਾਂ ਦੇ ਰਹੇ ਨੇ, ਸਤਿਆਪਾਲ ਮਲਿਕ, ਉਹਨਾਂ ਨੇ ਜਾ ਕੇ ਸਲਾਹ ਦਿੱਤੀ ਸੀ ਕਿ ਭਾਈ ਇਹ ਨਾਲ ਪੰਗੇ ਨਾ ਲੈ, ਇਹ ਮਿਹਨਤੀ ਕੌਮ ਹੈ, ਇਹਨਾਂ ਨਾਲ ਜਿਸ ਤਰ੍ਹਾਂ ਜੋ ਜਾਇਜ਼ ਬਣਦਾ ਉਹ ਨਿਬੇੜ ਦਿਓ ਕਰਕੇ।
ਹੂੰ ਹੂੰ ਬਿਲਕੁਲ ਠੀਕ। ਨਿਬੇੜ ਲਓ। ਹਾਂ ਹਾਂ।
ਐਂਡ ਉਦੋਂ 733 ਬੰਦਿਆਂ ਦੀ ਜਾਨ ਜਾ ਚੁੱਕੀ ਸੀ। ਤੇ ਇਹ ਜਦੋਂ ਦੱਸਿਆ ਕਿ ਇਤਨੇ ਲੋਕ ਇੱਥੇ, ਇਹਦੇ ਲਫ਼ਜ਼ ਕੀ ਸੀ? ਲਫ਼ਜ਼ ਕਿ ਤਾਂ ਮੇਰੇ ਲਈ ਥੋੜੀ ਮਰੇ ਆ, ਕੋਟ, ਮੇਰੇ ਲਈ ਥੋੜੀ ਮਰੇ ਆ। ਅਰੇ 733 ਬੰਦਾ ਕੋਲ ਲੱਗਿਆ, ਤੈਨੂੰ ਤਾਂ ਕੁਝ ਹੈ ਹੀ ਨਹੀਂ। ਮਾਫੀ ਇੱਕ ਤਾਂ ਉਹ ਮੰਗਵਾ ਰਹੇ ਆ। ਦੂਜਾ ਜਦੋਂ Punjab ਆਏ ਸੀ, ਯਾਦ ਹੈ ਇੱਥੇ ਕਾਕੇ ਤੇ ਬਈ ਅਰੇ ਹਾਂ ਬਿਲਕੁਲ ਬਿਲਕੁਲ, ਪੱਗ ਤੇ ਅਰੇ ਇਹਨਾਂ ਨੇ ਤੇ ਜਿੰਨੇ ਡਰਾਮੇ ਕੀਤੇ ਨੇ, ਮਤਲਬ ਜਿੱਥੇ ਜਾਂਦੇ ਨੇ ਉਹ ਬਣ ਜਾਵੇ ਕਰਨੀ ਤੇ ਮੇਰਾ ਤਾਂ ਯਹਾਂ ਕਾ ਵੀ ਰਿਸ਼ਤਾ, ਯਹਾਂ ਕਾ ਵੀ ਰਿਸ਼ਤਾ, ਯਹਾਂ ਕਾ ਹਰ ਜਗ੍ਹਾ ਰਿਸ਼ਤਾ ਰਿਸ਼ਤਾ ਹੋ ਜਾਂਦਾ ਕਰਾ ਕੇ।
ਹੂੰ ਹੂੰ ਉਦੋਂ ਵੀ ਪੱਗ ਬੰਨੀ ਸੀ ਆ ਕੇ। ਹਾਂ ਹਾਂ
Punjab ਜਦੋਂ ਤੁਸੀਂ ਆਏ, ਹਰ ਸਟੇਟ ਦੇਖੋ, ਪ੍ਰਧਾਨ ਮੰਤਰੀ ਜਦੋਂ ਵੀ ਜਾਂਦਾ ਹਰ ਸਟੇਟ ਨੂੰ ਕੋਈ ਨਾ ਕੋਈ ਪੈਕੇਜ ਦੇ ਕੇ ਆਉਂਦਾ, ਠੀਕ ਹੈ।
ਹੂੰ
ਇਹ Punjab ਤੇ ਨਾ ਡਿਕਲੇਅਰ ਵੀ ਨਹੀਂ ਕੀਤਾ, ਬਾਕੀ ਸਟੇਟਾਂ 'ਚ ਫਿਰ ਵੀ ਗਏ ਇੱਧਰ ਉੱਧਰ ਡਿਕਲੇਅਰ ਕਰਦੇ ਸੀ।
ਹੂੰ
ਜੇ ਆਪਣਾ, ਜੇ ਤੁਸੀਂ ਬਿਹਾਰ ਦਾ ਯਾਦ ਰੱਖੋ ਡਿਸਟਿੰਕਟਲੀ ਕਿ 5000 ਦੂੰ, 10,000 ਦੂੰ, 50,000 ਦੂੰ, 60,000 ਦੂੰ, 70,000 ਦੂੰ, ਲੱਖ ਦੂੰ, ਸਵਾ ਲੱਖ, ਪਤਾ ਕਿੱਥੇ ਲੱਗ ਗਿਆ ਸੀ ਕਿ ਹਾਂ ਦੇਖਦੇ ਚੁਆਨੀ ਨਹੀਂ ਦਿੱਤੀ, ਚੁਆਨੀ ਨਹੀਂ ਦਿੱਤੀ।
ਹੂੰ ਦੇ ਕੇ ਜਾਵਾਂਗੇ। ਅੱਛਾ, ਬਿਹਾਰ ਹੀ ਕਿਉਂ, Punjab ਆ ਜਾਂਦੇ ਜੇ ਨਾਰਾਜ਼ਗੀ Punjab ਦੇ ਨਾਲ ਹੈ?
ਮੈਂ ਉਹੀ ਤੇ ਕਹਿ ਰਿਹਾ,
ਦਰਬਾਰ ਸਾਹਿਬ ਆਉਂਦੇ, ਅਨੰਦਪੁਰ ਸਾਹਿਬ ਆਉਂਦੇ, ਕੇਸਗੜ੍ਹ ਆਉਂਦੇ, ਹਾਂ, ਦਮਦਮਾ ਸਾਹਿਬ ਆਉਂਦੇ, ਤਿੰਨ ਤਖਤ Punjab 'ਚ ਵੀ ਨੇ।
ਇਹੀ ਤੇ ਕਹਿ ਰਿਹਾ, ਉਹ ਸੋ ਗਲਤੀਆਂ ਨਹੀਂ ਕਿ ਉਹ ਬਿਲਕੁਲ, ਤੇ ਉਦੋਂ ਨਹੀਂ ਆਏ, ਨਹੀਂ ਆਏ ਤਾਂ ਜਦੋਂ ਆਏ ਵੀ ਤਾਂ ਖਾਲੀ ਹੱਥ ਚਲੇ ਗਏ।
ਹਾਂ
ਹੁਣ ਵੋਟਾਂ ਦਾ ਟਾਈਮ ਆ ਗਿਆ ਤੇ ਚਲੋ ਜੀ ਹੁਣ ਪੱਗ ਬੰਨ੍ਹ ਕੇ ਆ ਗਏ ਕਰਕੇ।
ਹੂੰ
ਹੁਣ ਬਾਕੀ ਰਹੀ ਲੰਗਰ ਦੀ ਸੇਵਾ। ਅਰੇ ਕਾਹਦੀ ਸੇਵਾ ਯਾਰ, ਇੱਕ ਮਿੰਟ, ਬਿਲਕੁਲ ਨਾ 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 ਨਾ, ਇੱਦਾਂ ਕੋਈ ਕਿੱਦਾਂ ਸੇਵਾ ਹੁੰਦੀ ਹੈ?
ਕਿਉਂ ਏਦਾਂ ਹੀ ਕਰਦੇ ਅਸੀਂ ਤੁਸੀਂ ਸੇਵਾ, ਪ੍ਰਸ਼ਾਦੇ ਏਦਾਂ ਹੀ ਵੰਡਦੇ ਆ। ਹਾਂ,
ਤੇ ਉੱਥੇ ਜਦੋਂ ਇਹ ਵਿਖਾਇਆ ਜੀ ਜਿੱਥੇ ਆਪਣੇ ਲੰਗਰ ਹਾਲ 'ਚ ਬਣਦਾ, ਲੰਗਰ ਹਾਲ ਬਣਦਾ ਉੱਥੇ ਭਾਜੀ ਇੰਨੇ ਸੇਵਾਦਾਰ ਹੁੰਦੇ ਨੇ, ਮੋਢੇ ਨੂੰ ਮੋਢਾ ਵੱਜਦਾ।
ਲੰਗਰ ਹਾਲ 'ਚ ਚਲੇ ਗਏ, ਹਾਂ,
ਕਿਉਂ ਮੋਢੇ ਨੂੰ ਵੱਜਦਾ? ਕਿ ਅੱਗੇ ਸੰਗਤ ਜਿਨ੍ਹਾਂ ਦੀ ਲੰਗਰ ਖਵਾਉਣਾ, ਉੱਥੇ ਵੀ ਕਤਾਰਾਂ ਦੀਆਂ ਕਤਾਰਾਂ ਹੁੰਦੀਆਂ ਨੇ, ਇਹ ਧੱਕਾ ਵਾ।
ਧੱਕਾ ਪੈ ਰਿਹਾ ਹੁੰਦਾ।
ਇੱਥੇ ਤੁਸੀਂ ਸਾਰਾ ਖਾਲੀ ਕਰ ਦਿਓ। ਹੈਂ, ਇੱਕ ਮਿੰਟ ਨਾ ਸੁਣਦੇ ਨਾਰੇ ਛੋੜੋ ਜੀ।
ਉਹ ਸਿਕਿਉਰਿਟੀ ਪਰਪਸ ਤਾਂ ਹੈ ਨਾ ਬ੍ਰਿਗੇਡ ਕੈਪਟਨ ਸਾਹਿਬ, ਉਹ ਵੀਵੀਆਈਪੀ ਤਾਂ ਹੈ ਨਾ।
ਫਿਰ ਮੈਂ ਕੀ ਕਾਹਦਾ ਵੀ ਮੈਂ ਪਹਿਲੇ ਦਿਨ ਮੇਰੀ ਪਹਿਲੀ ਲਾਈਨ ਹੀ ਹੈ, you are VVIP ਜਦੋਂ you are outside ਦਾ ਗੁਰਦੁਆਰਾ। ਗੁਰਦੁਆਰੇ ਦੇ ਅੰਦਰ ਵੀ ਜੇ ਤੂੰ ਆ ਕੇ VVPI ਰਹਿਣਾ ਤਾਂ why are you coming?
ਕਦੀ ਤੁਹਾਡੀ ਵੀ ਜ਼ਿੰਦਗੀ 'ਚ ਡਿਊਟੀ ਲੱਗਣੀ, ਤੁਹਾਡਾ ਕੋਈ ਸੀਨੀਅਰ ਅਫਸਰ ਤੁਹਾਡੇ ਗੁਰਦੁਆਰੇ ਕਿਤੇ ਆਇਆ ਹੋਣਾ, ਤੁਸੀਂ ਲੈ ਕੇ ਗਏ ਹੋਣੇ, ਤੁਹਾਡੀ ਵੀ ਹੋਇਆ ਹੋਣਾ ਕਦੀ ਇਦਾਂ ਤੇ ਫਿਰ?
ਅਰੇ ਛੱਡ, ਮੈਂ ਹਾਂ 100% ਨੋ ਪ੍ਰੋਬਲਮ, ਮੈਂ ਐਬਸੋਲੂਟ ਨਾਰਮਲ।
ਹਾਂ ਹੂੰ
ਮੈਂ ਆਪਣੀ ਤਾਂ ਛੱਡੋ, ਆਪਣਾ ਹਰਮੰਦਰ ਸਾਹਿਬ ਕਿੰਨੇ VVP ਆਉਂਦੇ ਨੇ ਹਰਮੰਦਰ ਸਾਹਿਬ?
ਉਹਨਾਂ ਲੈ ਕੇ ਜਾਂਦੇ ਨਾ ਸਾਈਡ ਤੋਂ, ਸਾਈਡ ਤੋਂ ਲੈ ਕੇ
ਨਾ ਨਹੀਂ, ਸਾਈਡ ਤੋਂ ਲੈ ਕੇ ਜਾਂਦੇ ਨੇ, ਪਰ ਇਹ ਧੱਕਾ ਮੁੱਕੀ ਹੁੰਦੀ ਹੈ, ਸਾਰਿਆਂ ਨੂੰ ਕਲੀਅਰ ਕਰ ਦਿੰਦੇ ਨੇ। ਮਤਲਬ ਜਦੋਂ ਨਾ ਸਾਈਡ ਤੇ, ਇੱਕ ਮਿੰਟ ਸੁਣੋ ਨਾ ਧਿਆਨ ਨਾਲ, ਬਿਲਕੁਲ ਐਗਜ਼ੈਕਟਲੀ।
ਸਾਫ਼ ਨਹੀਂ ਹੁੰਦਾ। ਅੱਛਾ, ਤੇ ਹਾਂ, ਉਹ ਹਟਾਈ ਨਹੀਂ ਜਾਂਦੀ ਪਬਲਿਕ।
ਅਰੇ ਇੱਧਰੋਂ ਤੁਸੀਂ ਲੈ ਕੇ ਬਾਈ ਆਲ ਮੀਨਸ ਉਹਨਾਂ ਤੇ you deserve it ਯਾਰ, ਇਹਦੇ 'ਤੇ ਕੋਈ ਸ਼ੱਕ ਨਹੀਂ ਹੈ।
ਹੂੰ ਠੀਕ ਹੈ,
ਉਧਰੋਂ ਲੈ ਕੇ ਤੁਸੀਂ ਜਦੋਂ ਲਾਈਨ ਹਰਮੰਦਰ ਸਾਹਿਬ ਦੀ ਤੁਹਾਡੀਆਂ ਜਿਹੜੀ 4-6 ਲਾਈਨਾਂ ਲੱਗੀਆਂ, ਜੇ 2-2 3-3 ਘੰਟੇ ਲੱਗਦੇ, ਉਹ ਲਾਈਨਾਂ ਖਾਲੀ ਕਰਦੇ ਨੇ? ਨਹੀਂ ਕਰਦੇ, ਨਹੀਂ ਕਰਦੇ ਨਾ।
ਉਹ ਤਾਂ ਨਹੀਂ ਹਟਾਉਂਦੇ। ਹਾਂ
ਤੇ ਫਿਰ ਇੱਥੇ ਕਾਹਦਾ ਲਈ ਯਾਰ? ਫਿਰ ਦੂਜੀ ਗੱਲ ਸੁਣੋ, ਆਪਾਂ ਕਹਿੰਦੇ ਲੰਗਰ ਦੀ ਸੇਵਾ ਕੀਤੀ, ਕਾਹਦੀ ਸੇਵਾ ਕੀਤੀ ਲੰਗਰ?
ਹਾਂ, ਪ੍ਰਸ਼ਾਦਾ ਵਰਤਾਇਆ,
ਅਰੇ ਯਾਰ ਫਿਰ ਉਹ ਮੈਂ ਕਿਹਾ ਫੋਟੋ ਸ਼ੂਟ ਹੋ ਰਿਹਾ ਇੱਕ ਕਰਨ ਦੇ। ਅਰੇ ਉਦੋਂ ਜਦੋਂ ਤੁਸੀਂ ਕਿਸੇ ਲੰਗਰ ਚਲੇ ਜਾਓ, ਉਹ ਜਿਹੜੀ ਵੱਡੀ ਹੁੰਦੀ ਨਾ, ਕਿ ਉਹਨੂੰ ਕੀ ਕਹਿੰਦੇ ਜਿਹਦੇ ਹਾਂ, ਉਹਦੇ ਤੇ ਸਿਰਫ ਇੱਕ ਫੁਲਕਾ ਸੀ।
ਪੱਟੀਆਂ।
ਹਾਂ, ਤਵੀ ਜਿਹੜੀ
ਤਵੀ, ਹਾਂ ਤਵੀ। Is it possible? Drama ਹੀ ਨਹੀਂ ਹੋ ਗਿਆ? ਅਰੇ ਉਹਦੇ ਤੇ ਤੁਸੀਂ 24 ਘੰਟੇ ਜਿੱਥੇ ਜਾਓ ਲੰਗਰ ਚੱਲ ਰਿਹਾ ਹੁੰਦਾ, ਉਹਦੇ ਤੇ ਭਰੀ ਭਰੀ ਹੁੰਦੀ ਹੈ ਤੇ ਕਰਕੇ ਪਰ ਬਣਾ ਐਗਜ਼ੈਕਟਲੀ, ਤੇ ਸਾਰਿਆਂ ਨੂੰ ਬਾਹਰ ਕੱਢ ਦਿੱਤਾ।
ਬਣਾਉਣ ਵਾਲੀ ਸੇਵਾਦਾਰੀ ਬਹੁਤ।
ਠੀਕ ਹੈ, ਹਕੀਕਤ ਹੈ। ਤੇ ਕੀ ਕਰਕੇ ਉਹਦੇ ਬਾਅਦ ਜਦੋਂ ਸੇਵਾ ਕੀ ਕਰਨ ਦੇ, ਉਹ ਡਰਾਮਾ ਉਹ ਕਰਨ ਦੇ, ਅਰੇ ਯਾਰ, ਚਾਰ ਬੰਦੇ ਬਿਠਾ ਲਏ, ਸਾਰਾ it's on the TV ਕਰਕੇ। ਤਾਂ ਕਹਿਣ ਦਾ ਮਤਲਬ it was a photo shoot. ਆਪਣਾ ਜਿਵੇਂ ਉਹਨਾਂ ਦੀ ਆਦਤ ਹੈ, ਉਹਨਾਂ ਦਾ ਸ਼ੌਂਕ ਹੈ ਰਾਦਰ ਯਾਰ।
ਨਹੀਂ ਤੇ ਕੀ ਕਹਿੰਦੇ ਫਿਰ punjabi ਕਿਸ ਤਰ੍ਹਾਂ ਲੈਣਗੇ ਇਹਨਾਂ ਦੇ ਫੋਟੋ ਸ਼ੂਟ ਨੂੰ?
ਬਿਲਕੁਲ, ਉਹ ਤੇ ਭੈੜਾ ਹੀ ਲੈ ਰਹੇ ਨੇ, ਜਿਵੇਂ ਮੈਂ ਲੈ ਰਿਹਾ ਉਸੇ ਤਰ੍ਹਾਂ ਲੈ ਰਹੇ ਨੇ। ਇਹ ਤੇ ਇੱਕ ਤਰ੍ਹਾਂ ਦੀ ਚੁਆਨੀ ਦਾ ਨਹੀਂ ਚੱਲ ਰਿਹਾ, ਬੁਲਸ਼ਿਟ।
ਫਾਇਦਾ ਹੋਏਗਾ ਇਹਨਾਂ ਨੂੰ?
ਜੇ ਮੰਨ ਲਓ ਕਿ ਜੇ ਚਾਰ ਵੋਟ ਮਿਲਦੇ ਪਏ, ਉਦੋਂ ਹੁਣ ਤਾਂ ਸਭਾ ਰਹਿ ਗਿਆ ਕਰਕੇ, ਔਰ ਹੋਣਾ ਵੀ ਇਦਾਂ ਹੀ ਚਾਹੀਦਾ। ਅਰੇ ਤੁਸੀਂ ਕਿਹਾ ਕਿ ਕਿੰਨਾ ਮਤਲਬ ਗੁਰੂ ਦੇ ਘਰ ਆ ਕੇ and you are trying to be bigger than the Guru. And ਹੋਰ ਗੱਲ ਸੁਣੋ, ਜਿਹੜੀ ਪਟਨਾ 'ਚ ਆਪਣਾ ਮੈਨੇਜਮੈਂਟ ਦੀ ਹੈ, ਜਦੋਂ ਇਹ ਆਪਣਾ ਆਇਆ, ਆਪਣੇ ਆਪ ਨੂੰ ਸ਼ਹਿਨਸ਼ਾਹ ਕਹਿੰਦਾ, ਮਤਲਬ ਜੇ ਜਿਹਨੂੰ ਸਿੱਖੀ ਨਾਲ ਕੋਈ ਹੈਗਾ, ਮੈਨੂੰ ਤੇ ਹੈਗਾ। ਉਸ ਵੇਲੇ ਗੌਰ ਕਰਿਓ ਜੇ, ਉਦੋਂ ਸ਼ਬਦ ਕਿਹੜਾ ਸ਼ੁਰੂ ਕੀਤਾ ਇਹਨਾਂ ਨੇ? ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ। ਇਹ ਜਦੋਂ ਐਂਟਰ ਕੀਤਾ ਨਾ, ਤੇ ਉਹਨਾਂ ਨੇ ਜਦੋਂ ਇਹਨੇ ਕਰ ਲਿਆ ਕਰਕੇ, ਉਦੋਂ ਬਾਅਦ ਆਪਣਾ ਗੁਰਬਾਣੀ ਸ਼ੁਰੂ ਹੋ ਗਈ, ਆਪਣਾ ਕੀਰਤਨ।
ਸੀ ਸਾਰਾ?
Of course. ਤੁਸੀਂ ਕਦੀ ਕਿਸੇ ਹੋ ਸਕਦਾ ਹੈ
ਇੱਕ ਵਾਰ ਬੜਾ ਵੀਡੀਓ ਵਾਇਰਲ ਹੁੰਦਾ ਨਾ ਕਿ ਕਹਿੰਦੇ ਉਹ ਕੁੱਤਾ ਰਾਜ ਬਹਾਲੀ ਸ਼ਬਦ ਹੈ, ਕਿਸੇ ਦਰਬਾਰ ਸਾਹਿਬ ਆਏ ਸੀ ਸ਼ਾਇਦ।
ਹਾਂ, ਕਰਕੇ ਤਾਂ ਉਹ ਵੀ ਪਲਾਨਡ ਹੋ ਸਕਦਾ ਹੈ। ਉਹ ਤਾਂ ਮਤਲਬ ਉਹ ਵੀ ਗਲਤ ਹੈ, ਪਰ ਇਹ ਜ਼ਿਆਦਾ ਗਲਤ ਹੈ। ਕਿਉਂ? ਰਾਜਨ ਕੇ ਰਾਜਾ ਮਹਾਰਾਜਨ ਕੇ ਰਾਜਾ, ਐਸਾ ਰਾਜ ਛੋੜ ਕੇ ਦੂਜਾ ਕੌਣ ਚਾਹੀਏ। ਇਹ ਸ਼ਬਦ ਲਿਖਿਆ ਗਿਆ ਹੈ ਗੁਰੂ ਗੋਬਿੰਦ ਸਿੰਘ ਜੀ ਲਈ, ਦਸਵਾਂ ਪਾਤਸ਼ਾਹ ਲਈ। ਤੇ ਤੁਸੀਂ ਇਹ ਜਿਹੜਾ ਮੈਂ ਕੀ ਕਹਾਂ ਨੂੰ ਕਿ ਜਿਹੜਾ ਹਾਂਜੀ, ਨਾ ਨਾ, ਨਹੀਂ ਨਹੀਂ, ਸਾਡੇ ਤੋਂ ਭੈੜਾ ਹੈ।
ਸਾਡੇ ਵਰਗਾ, ਸਾਡੇ ਵਰਗਾ ਕਲਯੁਗੀ ਹੈ।
ਕਿਉਂ ਭੈੜਾ ਹੈ? ਅਰੇ ਪਹਿਲੀ ਗੱਲ, 10 ਸਾਲਾਂ ਦਾ ਰਿਕਾਰਡ ਹੈ, ਇੱਕ ਦਿਨ ਦਾ ਤਾਂ ਹੈਗਾ ਨਹੀਂ, 10 ਸਾਲਾਂ ਦਾ ਰਿਕਾਰਡ ਹੈ। ਜਿਹੜਾ ਬੰਦਾ ਸੱਚ ਨਹੀਂ ਬੋਲਦਾ ਉਹਨੂੰ ਕੀ ਕਹੀਦਾ? ਝੂਠਾ, Liar, liar.
ਲਾਇਰ।
ਇਹ ਜਨਾਬ ਨੇ 10 ਸਾਲ ਦੇ ਮੈਨੂੰ ਇੱਕ ਸੱਚ ਦੱਸ ਦਿਓ। ਫਿਰ ਜਿਹੜਾ ਬੰਦਾ ਲਾਇਰ ਜਾਂ ਝੂਠਾ ਹੁੰਦਾ ਕੌਣ ਹੈ? ਝੂਠ ਬੋਲਦਾ ਕੌਣ ਹੈ? ਜਿਹਨੇ ਕੋਈ ਗਲਤ ਕੰਮ ਕੀਤਾ ਜਾਂ ਕਿਸੇ ਤੋਂ ਡਰ ਹੋਏ, ਉਹੀ ਬੋਲਦਾ, ਤਾਂ ਹਕੀਕਤ ਹੈ।
ਕੋਈ ਇਨਸਿਕਿਉਰ ਹੋਏਗਾ।
ਇਨਸਿਕਿਉਰ ਜਿਹਨੇ ਗਲਤ ਕੀਤਾ ਜਾਂ ਕਿਸੇ ਗਲਤ ਡਰਦਾ। ਝੂਠ ਉੱਥੇ ਹੁੰਦਾ ਨਾ ਕਿ ਜਿਵੇਂ ਕਿਸੇ ਬੱਚੇ ਦਾ ਗਲਾਸ ਟੁੱਟ ਗਿਆ, ਨਹੀਂ ਮੈਂ ਨਹੀਂ ਤੋੜਾ, ਐਗਜ਼ਾਮਪਲ ਛੋਟਾ ਜਿਹਾ ਦੇ ਰਿਹਾ। ਤੇ ਤੂੰ ਜਿਹੜਾ ਫਿਰ ਜਿਹੜਾ ਝੂਠਾ ਕਿਹੜਾ ਹੁੰਦਾ? ਜਿਹੜਾ ਆਪਣਾ ਬੋਲ ਕੇ ਉਹਦੇ ਤੋਂ ਮੁੱਕਰ ਜਾਏ, ਇਹੀ ਹੁੰਦਾ ਨਾ ਝੂਠਾ। ਫਿਰ ਜਿਹੜਾ ਬਾਰ-ਬਾਰ ਝੂਠ ਬੋਲ ਕੇ ਮੁੱਕਰ ਜਾਏ ਉਹਨੂੰ ਕੀ ਕਹੀਦਾ? ਮੱਕਾਰ। ਸਮਝ ਗਏ?
ਬਿਲਕੁਲ ਠੀਕ।
ਤਾਂ ਝੂਠ, ਮੁਕਰਨਾ, ਮੱਕਾਰ, ਇੱਕ ਕਰੈਕਟਰ ਇੱਧਰ ਹੋ ਗਿਆ। ਔਰ ਕਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਕਿਹਨੂੰ ਕਹਿੰਦੇ ਸੇਂਟ, ਸਕਾਲਰ, ਵਾਰੀਅਰ, ਸੰਤ ਸਿਪਾਹੀ। ਅਰੇ ਕਿੱਥੇ ਹੋ, ਕਿੱਥੇ ਤੁਸੀਂ ਉਹ ਕਰਨ ਦੇ ਹੋ? ਐਨ ਇਹ ਚੱਲਦਾ ਰਿਹਾ ਜਦ ਤੱਕ ਜਨਾਬ ਉੱਥੋਂ ਬਾਹਰ ਤੱਕ ਨਹੀਂ ਗਏ, ਇਹ ਸਭ ਚੱਲਦਾ ਰਿਹਾ।
ਪੱਗ ਆਪ ਬੰਨੀ ਹੋਣੀ ਕਿ ਬਣਾਈ ਹੋਣੀ ਕਿਸੇ ਤੋਂ?
ਬਣਾਈ ਹੋਣੀ ਤਾਂ ਬਣਾਈ ਹੋਣੀ, ਇਹ ਅੰਡਰਸਟੂਡ ਬਣਾਈ ਹੋਣੀ। ਇਹਨਾਂ ਤੇ ਆਪਾਂ ਅਨਾਉਂਸ ਕਰਾਣਾ ਤੇ ਇਹਨਾਂ ਇਹਨੂੰ ਤਾਂ
ਆਉਂਦੀ ਤਾਂ ਹੋਣੀ ਸ਼ਾਇਦ ਕਿ ਨਹੀਂ? ਅੱਛਾ, ਜੇ ਆ ਕੇ ਆਪਣੇ ਇੱਥੇ Punjab ਆ ਕੇ ਕਿਸੇ ਤਖਤ ਤੇ
ਨਹੀਂ, ਮੈਂ ਕਰਨ ਲੱਗਾ ਸੀ, ਤੁਸੀਂ ਕਹਿ ਰਹੇ ਸੀ ਨਾ ਕਿ VVIP। ਹੁਣ ਆਪਣਾ ਐਗਜ਼ਾਮਪਲ ਅਗੇਨ ਦੇ ਰਿਹਾ, 3 ਦਿਨ ਰਾਹੁਲ, ਮੈਂ ਅੱਕੇ ਆਪਾਂ ਕਿਸੇ ਦੀ ਇਹ ਨਹੀਂ ਕਰਨ ਲੱਗੇ ਕਾਂਗਰਸ ਹੈ ਆ ਕਰ ਰਹੇ, ਆਪਾਂ ਹਕੀਕਤ ਦੀ ਗੱਲ ਕਰ, ਇਨਸਾਨੀਅਤ ਦੀ ਗੱਲ ਕਰ ਰਹੇ ਹਾਂ।
ਪ੍ਰੇਜ਼ ਨਹੀਂ ਕਰ ਰਹੇ ਆਪਾਂ।
ਰਾਹੁਲ 3 ਦਿਨ ਲਾ ਕੇ ਗਿਆ ਇੱਥੇ, ਇੱਕ ਉਹਨੇ ਇੱਕ ਆਪਣਾ ਨਾ ਆਪਣਾ ਪੋਲੀਟੀਕਲ ਬੰਦਾ ਆਉਣ ਦਿੱਤਾ, ਉਹਨੇ ਇੰਨੀ ਮਾਈਲੇਜ ਕੋ ਨਹੀਂ, ਹਕੀਕਤ ਹੈ। ਫਿਰ ਸੰਗਤ ਦੇ ਵਿੱਚ ਜਾ ਕੇ ਜਿਵੇਂ ਸੰਗਤ ਨਾਲ ਕੇ ਭਾਂਡੇ ਜੋ ਕਰ ਰਹੇ ਸੀ ਤੇ ਸੰਗਤ ਦੇ ਨਾਲ ਸੀ, ਜੇ ਸੇਵਾ ਜੋ ਕੁਝ ਵੀ ਕਰ ਰਹੇ ਸੀ ਸੰਗਤ ਦੇ ਨਾਲ ਕਰ ਰਹੇ ਸੀ, ਇੱਦਾਂ ਤਾਂ ਨਹੀਂ ਕਰ ਰਹੇ। So this was a photo shoot ਜਿਹੜਾ ਕਿ ਸਿੱਖ ਕੌਮ ਨੂੰ ਹੋਸ਼ ਆ ਜਾਣੀ ਚਾਹੀਦੀ ਹੈ। ਅਰੇ ਤੁਹਾਡਾ ਬੇੜਾ ਗਰਕ ਕਰਤਾ, 700 ਬੰਦੇ ਉਧਰ ਕਰਨ ਲਿਆ। ਫਿਰ ਜਿਹੜੀ ਉਦੋਂ ਵੀ ਭੈੜੀ ਗੱਲ, 733 ਬੰਦਿਆਂ ਦੀ ਜਾਨ ਗਈ, ਸਵਾ ਉੱਥੇ ਬੈਠੇ ਰਹੇ ਤੇ ਜਦੋਂ ਵੇਖਿਆ ਇਲੈਕਸ਼ਨਾਂ ਦਾ ਦੌਰ ਹੈ, ਉਦੋਂ ਜੀ ਹਮਾਰੇ ਸੇ ਗਲਤੀ ਹੋ ਗਈ, ਹਮਾਰਾ ਨਹੀਂ ਹੋ ਗਿਆ। ਤੇ ਉਹ ਚਲੋ ਜੀ ਮੈਂ ਪੰਜ ਪੰਜ ਕਿੰਨੇ, ਇੱਕ ਮਿੰਟ, ਕਿੰਨੇ ਵਾਦੀ ਕਿੰਨੇ ਮਾਫੀ ਮੰਗੀ?
ਨਹੀਂ ਤੇ ਹੁਣ Punjab ਆ ਕੇ ਮਾਫੀ ਮੰਗ ਲਈ ਉਹਨਾਂ ਨੇ।
ਨਾ ਨਾ, ਇੱਕ ਮਿੰਟ ਕਰ।
ਜੇ PM ਆ ਜਾਂਦੇ, ਫਰਜ਼ ਕਰੋ ਇਨ ਫਿਊਚਰ,
ਹਾਂਜੀ, ਮਾਫੀ ਨਾਲ ਕਦੋਂ ਚੱਲੇਗਾ ਹੁਣ ਤੁਸੀਂ ਨਾ ਨਾ ਭੋਲੇ ਤਾਂ
ਭੁੱਲ ਬਖਸ਼ਾ ਲੈਣਗੇ ਜੇ ਆ ਕੇ? ਨਹੀਂ ਪਰ ਭੁੱਲ ਬਖਸ਼ਾਣ ਦਾ ਸੁਨੇਹਾ ਵੀ ਸਾਡੀ ਕੌਮ ਹੀ ਦਿੰਦੀ ਹੈ, ਸਾਡੇ ਗੁਰੂ ਸਾਹਿਬਾਨ ਹੀ ਦਿੰਦੇ ਆ, ਗੁਰੂ ਗ੍ਰੰਥ ਸਾਹਿਬ ਹੀ ਦਿੰਦੇ ਆ।
ਅਰੇ ਬਿਲਕੁਲ ਹਾਂ, ਨਹੀਂ ਨਹੀਂ, ਐਗਜ਼ੈਕਟਲੀ। ਭੁੱਲ ਬਖਸ਼ਾਣ ਲਈ ਹੁੰਦਾ ਕਿ ਉਹ ਜੋ ਤੁਸੀਂ ਗਲਤੀ ਕੀਤੀ ਹੈ ਉਹਨੂੰ ਸਹੀ ਕਰੋ, ਫਿਰ ਆ ਕੇ ਭੁੱਲ ਬਖਸ਼ਾਓ।
ਹਾਂ, ਕਨਫੈਸ ਕਰੋ ਉਹਦਾ।
ਕਨਫੈਸ ਕਰੋ ਨਾ, ਕਨਫੈਸ ਵੀ ਸਪੈਸੀਫਿਕਲੀ ਕਿ ਮੇਰੇ ਤੋਂ ਇਹ ਗਲਤੀ ਹੋਈ ਹੈ, ਇਹਦੇ ਲਈ ਰੱਬਾ, ਗੁਰੂ ਜੀ, ਸੰਗਤੋ ਮੈਨੂੰ ਕਰ, ਸਪੈਸੀਫਿਕਲੀ ਕਿ ਆ ਕਰਾ ਕੇ ਨਹੀਂ ਕਰਾ ਕੇ।
ਰਾਸ਼ਟਰੀ ਜਿਹੜਾ ਕਹਿ ਰਹੇ ਆ।
ਤਾਂ ਤੁਸੀਂ ਉਧਰ ਚਲੇ ਗਿਆ ਕੀ ਕਿਹਦਾ ਆਪਣਾ Punjab ਦਾ ਜੋ ਮੈਂ ਕਹਿ ਰਿਹਾ ਕਰਾ ਕੇ, ਤੇ ਜਿਹੜਾ ਗੁਰੂ ਜੀ ਦੇ ਨਾਲ ਤੁਸੀਂ ਉਹ ਸ਼ਬਦ ਦੇ ਨਾਲ ਆਪਣੇ ਆਪ ਨੂੰ ਕੰਪੇਅਰ ਕਰਦੇ ਹੋ, ਕਿੰਨੀ ਗਲਤ ਗੱਲ ਹੈ ਕਿ ਆਪਣਾ ਕੈਰੈਕਟਰ ਵੇਖੋ ਕਿੱਥੇ ਗੁਰੂ ਉਹਦੇ।
ਕੀ ਕੀ ਕਹਿੰਦੇ ਹੋ, he is over confident?
No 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 no, over confident ਨਹੀਂ। ਇਸ ਵੇਲੇ ਮੈਂ ਕੀ ਦੱਸਿਆ, ਝੂਠ ਕੌਣ ਬੋਲਦਾ?
ਅੱਛਾ।
ਝੂਠ ਡਰਿਆ ਬੰਦਾ ਬੋਲਦਾ ਜਿਹਨੂੰ ਪਤਾ ਕਿ ਮੈਂ ਫੜਿਆ ਜਾਵਾਂਗਾ, ਤੇ ਕੌਨਫੀਡੈਂਸ ਤੇ ਹੈ ਹੀ ਨਹੀਂ ਰਿਹਾ ਹੁਣ। ਇਸੇ ਕਰਕੇ ਵੀ ਜਿੱਥੇ ਜਾ ਕੇ ਮੱਥੇ ਟੇਕੋ, ਆ ਕਰੋ, ਆ ਕਰੋ। ਅਰੇ ਜੇ ਮੱਥੇ ਵੀ ਟੇਕਣੇ ਨੇ ਯਾਰ, ਤੂੰ ਹੁਣ ਤੇ ਜੈਨੂਅਨ ਬਣ ਜਾ, ਹਨਾ। ਅਰੇ ਮੈਂ ਇਹ ਤੇ ਚਲੋ ਤਖਤ ਛੋਟਾ ਹੈ, ਹਰਮੰਦਰ ਸਾਹਿਬ ਤੋਂ ਉੱਚਾ ਕੋਈ ਨਹੀਂ। ਇੱਥੇ ਦੁਨੀਆ ਦੀ ਕਿਹੜੀ ਹਸਤੀ ਜਿਹੜੀ ਨਹੀਂ ਆਈ ਆ? ਕਦੀ ਇਹੋ ਜਿਹਾ ਸੀਨ ਹੋਇਆ?
ਹੁਣ ਵੀ ਅੰਗਰੇਜ਼ ਆਉਂਦੇ ਆ, ਬ੍ਰਿਟਿਸ਼ਰ ਹੁਣ ਵੀ ਆਉਂਦੇ ਆ,
ਚੱਲ ਹਾਂ ਨਾ, ਮਤਲਬ ਹਾਂਜੀ, ਵੱਡੇ ਤੋਂ ਵੱਡੇ ਜਿਹੜੀ ਵੀ ਵੱਡੀ ਡਿਗਨਿਟਰੀ ਆਉਂਦੀ, ਜਿਵੇਂ ਉਹਨਾਂ ਨੇ ਦੋ ਤਿੰਨ ਜਗ੍ਹਾ ਜਾਣਾ ਹੀ ਹੁੰਦਾ, ਜਿਵੇਂ ਆਪਣਾ ਗਾਂਧੀ ਆਪਣੀ ਸਮਾਧੀ ਉੱਥੇ ਜਾਣਗੇ, ਤਾਜ ਮਹਿਲ ਜਾਣਗੇ ਹੀ ਜਾਣਗੇ, Punjab ਨਾਰਥ ਨਾ ਦੁਰਗਾ ਇੱਥੇ ਜਾਣਾ ਹੀ ਜਾਣਾ, ਤਾਂ ਸਾਰੀਆਂ ਆਲ ਪਰਸਨੈਲਿਟੀਜ਼ ਉਧਰ ਕਦੀ ਇਹੋ ਜਿਹਾ ਸੀਨ ਵੇਖਿਆ ਨਹੀਂ।
ਦੁਰਗਿਆਣਾ ਮੰਦਿਰ ਹੋ ਗਿਆ।
ਤਾਂ ਟਮੈਰ ਕੇ ਹੁਣ ਮੈਨੂੰ ਹੋਰ ਜਿਹੜਾ ਗੁੱਸਾ ਰਿਹਾ ਕਿ ਆਪਣੀ ਖਾਲਸਾ ਸੰਗਤ ਤੇ ਆ ਰਿਹਾ ਹੈ, ਬਾਈ ਉਹ ਇੱਕ ਇਨਸਾਨ ਹੈ, ਤੁਸੀਂ ਵੀ ਜਿਹਨੂੰ ਲੰਗਰ ਉਹ ਖਰਚਾ ਉਹ ਉਹਦੇ ਵੀਡੀਓ ਬਣਾ ਰਿਹਾ, ਤਾਂ ਤੁਸੀਂ if it was planned again, ਤੁਸੀਂ ਇੱਕ ਇਨਸਾਨ ਨੂੰ ਇਨਸਾਨ ਰਹਿਣ ਦਿਓ ਯਾਰ ਕਰਾ ਕੇ, ਉਹ ਜੇ ਉਹ ਇਨਸਾਨੀਅਤ ਵਿਖਾਏ ਤੇ ਸੀ ਆਪਣੇ ਕਰਕੇ। ਤਾਂ then totally it was no, it was a very poor show and pure studio type photo shoot, and ਆਪਣੀ ਸਿੱਖ ਸੰਗਤ ਨੂੰ ਸਿੱਖਣਾ ਚਾਹੀਦਾ ਹੈ ਐਂਡ ਖਾਸ ਕਰ ਗੁਰਦੁਆਰਿਆਂ ਦੀ ਮੈਨੇਜਮੈਂਟ ਨੂੰ, and SGPC must take action ਕਿ ਇਹ ਸ਼ਬਦ ਉਦੋਂ ਕਿਉਂ ਵਜੇ ਉੱਥੇ, ਕਿਉਂ, ਸੌਰੀ ਵਜਿਆ ਨਹੀਂ ਕਹਿ ਸਕਦਾ, ਉਦੋਂ ਕਿਉਂ ਰਿਸਾਈਟ ਕੀਤਾ ਗਿਆ, ਕਿਉਂ ਆਪਣਾ ਹੈ ਨਾ।
ਬਿਲਕੁਲ ਠੀਕ ਹੈ। ਗਾਇਆ ਗਿਆ, ਪ੍ਰਸਤੁਤ ਕੀਤਾ ਗਿਆ, ਗਾਇਆ ਗਿਆ।
ਹਾਂ, ਬਿਲਕੁਲ ਬਿਲਕੁਲ।
ਬਿਲਕੁਲ। ਸੋ ਕੈਪਟਨ ਗੁਰਦੀਪ ਸਿੰਘ ਘੁੰਮਣ ਨਾਲ ਗੱਲਬਾਤ ਚੱਲ ਰਹੀ ਸੀ ਤੇ ਇਹਨਾਂ ਨੇ ਕਿਹਾ, ਖੁੱਲ੍ਹ ਕੇ ਕਿਹਾ ਕਿ ਬੜੀ ਸ਼ਰਮਨਾਕ ਇਹ ਇੱਕ ਘਟਨਾ ਵਾਪਰੀ ਹੈ, ਹਰਕਤ ਹੋਈ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤਖਤ ਸ੍ਰੀ ਪਟਨਾ ਸਾਹਿਬ ਜਾਂਦੇ ਨੇ ਤੇ ਬਿਲਕੁਲ ਰਸਤੇ ਖਾਲੀ ਕਰਵਾ ਦਿੱਤੇ ਜਾਣੇ, ਉਹਨਾਂ ਨੂੰ ਹੀ ਦਿਖਾਇਆ ਜਾਣਾ, ਇਹ ਹੋਰ ਕੁਝ ਨਹੀਂ ਸੀ, ਇੱਕ ਪਰਪੰਚ ਸੀ, ਇੱਕ ਫੋਟੋ ਸ਼ੂਟ ਸੀ ਸਿੱਖਾਂ ਦੇ ਕੋਲ ਆਪਣੀ ਸਹਾਨੁਭੂਤੀ ਲੈਣ ਦਾ। ਸਿੱਖ ਜਿਹੜੇ ਹੈਗੇ ਨੇ, ਕਿੰਨੇ ਕੁ ਇਸ ਆਪਾਂ ਕਹੀਏ ਪ੍ਰਧਾਨ ਮੰਤਰੀ ਦੀ ਕਾਰਵਾਈ ਦੇ ਕਾਇਲ ਹੋ ਜਾਂਦੇ ਨੇ ਜਾਂ ਕੁਝ ਹੋਰ ਹੁੰਦਾ, ਇੰਤਜ਼ਾਰ ਕਰਨਾ ਪਏਗਾ 4 ਜੂਨ ਦਾ।